ਜਲੰਧਰ ਦੇ ਵਿੱਚ ਆ ਜਦੋਂ ਡਿਊਟੀ ਲੱਗੀ, ਜੰਡੂ ਸਿੰਘਾ ਦੇ ਨਾਲ ਹੀ ਇੱਕ ਮੋੜ ਕੱਟਦੇ ਆ, ਬੜੀ ਵੱਡੀ ਸਵੀਟ ਸ਼ਾਪ ਹੈ, ਉਹਦੀਆਂ ਵੀਡੀਓਜ਼ ਅੱਜ ਵੀ ਸਾਡੇ ਕੋਲ ਹੈ। ਉਹ ਜਦੋਂ ਉਹਦੇ ਕੰਟੇਨਰ ਜਿਹੜੇ ਆ ਇੱਕ ਇੱਕ ਫਰੀਜ਼ਰ ਦੇ ਵਿੱਚ ਉਸ ਬੰਦੇ ਦੇ, ਮੈਂ ਕਮ ਸੋ ਕਮ ਦੱਸ ਸਕਦਾ ਵੀ 200 ਪੀਪੇ ਤੱਕ ਕੱਢੇ ਮਠਿਆਈ ਦੇ ਆਪਾਂ ਵਿੱਚੋਂ ਕੱਢ ਕੱਢ, ਜਿਹੜੇ ਉਹਨੇ ਬੰਨ੍ਹ ਕੇ ਰੱਖੇ ਰੱਸੀਆਂ ਨਾਲ। ਔਰ ਜਦੋਂ ਉਹਨਾਂ ਨੂੰ ਖੋਲ੍ਹਿਆ, ਪੇਠਾ, ਰਸਗੁੱਲੇ, ਚਮਚਮ, ਜਦੋਂ ਖੋਲ੍ਹੀ ਤਾਂ ਇੰਨੀ ਹਰਿਆਈ ਫੰਗਸ ਸੀ ਉੱਤੇ, ਬਿਲਕੁਲ ਹਰੀ, ਮਤਲਬ ਦੇਖ ਕੇ ਲੱਗਦਾ ਸੀ, ਮੈਨੂੰ ਲੱਗਦਾ ਸੀ ਵੀ ਯਾਰ ਜਿਹੜੇ ਬੰਦੇ ਕਤਲ ਕਰਦਾ ਉੱਤੇ 302 ਦਾ ਪਰਚਾ ਹੁੰਦਾ ਧਾਰਾ ਦਾ ਇੱਥੇ ਲੱਗਦਾ, ਇੱਥੇ ਕਿਹੜੀ ਧਾਰਾ ਲਾਉਣੀ?
ਜ਼ਹਿਰ ਬਣ
ਇਹਨੇ ਵੀ ਤਾਂ ਬੰਦੇ ਮਾਰਨੇ ਹੀ ਆ ਕਿੰਨੇ। ਔਰ ਉਹਦੇ 'ਚ ਜਦੋਂ ਇੱਕ MLA ਦਾ ਫੋਨ ਆਉਂਦਾ ਵੀ ਇਹ ਮੇਰੇ ਮਾਮੇ ਦੀ ਸ਼ਾਪ ਹੈ, ਜਦੋਂ ਕਰਤਾਰਪੁਰ ਜਾ ਕੇ ਸੈਂਪਲ ਭਰੇ ਆ, ਕਰਤਾਰਪੁਰ ਆ ਜਿਹੜਾ ਜਲੰਧਰ ਜ਼ਿਲ੍ਹੇ 'ਚ ਹੈ, ਉੱਥੇ ਦੇ ਮੰਤਰੀ ਜਿਹੜੇ ਬਾਅਦ 'ਚ ਬਣੇ, ਵੱਡੀ ਵੱਡੀ ਮਿਨਿਸਟਰੀ ਮਿਲੀ, ਉਹ ਫੋਨ ਕਰਕੇ ਕਹਿੰਦੇ ਤੁਸੀਂ ਸਾਡੇ ਝਾੜੂ ਵਾਲਿਆਂ ਦੇ ਸੈਂਪਲ ਕਿਉਂ ਭਰਦੇ ਆ? ਮੈਂ ਕਿਹਾ ਯਾਰ ਇੱਥੇ ਝੰਡਾ ਲੱਗਾ ਕੋਈ ਝਾੜੂ ਵਾਲਿਆਂ ਦਾ ਵੀ ਇੱਥੇ ਸੈਂਪਲ ਭਰਨਾ ਹੈ, ਸਾਨੂੰ ਕੀ ਪਤਾ ਝਾੜੂ ਵਾਲਾ ਕਿ ਕੌਣ ਹੈ।